ਬਹੁਤ ਵੀਰ ਨਾ ਇੱਕ ਗਲਤੀ ਕਰਦੇ ਆ, ਜਿਹੜੇ ਵੀਰ ਤੀਹ ਇੰਚੀ ਮਸ਼ੀਨਾਂ ਤੋਂ ਆਲੂ ਬਿਜਵਾਉਂਦੇ ਆ ਨਾ, ਜਾਂ ਆਪਦੀ ਵੀ ਆ, ਜਿਨ੍ਹਾਂ ਦੇ ਐ ਫਾਲੇ ਮਗਰਲੇ ਪਾਸੇ ਆ, ਜਿਵੇਂ ਆਹ ਗ੍ਰੈਮੇ ਦੇ ਆ ਤੇ ਹੋਰ ਵੀ ਕਿਸੇ ਕੰਪਨੀ ਦੇ ਨੇ। ਵੀਰੇ, ਇਹ ਮਸ਼ੀਨਾਂ ਨੂੰ ਨਾ ਪਲਾਉ ਦੀ ਡੂੰਘਾਈ ਘੱਟੋ ਘੱਟ ਅੱਠ ਤੋਂ ਦਸ ਇੰਚ ਚਾਹੀਦੀ ਆ, ਇਹ ਮਸ਼ੀਨਾਂ ਤਾਂ ਲੱਗਦੀਆਂ ਨੇ। ਜੇ ਤੁਸੀਂ ਐਦੂੰ ਘੱਟ ਡੂੰਘਾਈ ਰੱਖੋਗੇ ਤਾਂ ਇਹਨਾਂ ਨੇ ਨਹੀਂ ਲੱਗਣਾ ਮਗਰੋਂ, ਕਿਉਂਕਿ ਇਹਨਾਂ ਦੇ ਭਾਰ ਵੀਰੇ ਜਿਹੜਾ ਆਲੂ ਆ ਉਹ ਮੂਹਰੇ ਹੁੰਦਾ ਤੇ ਡੂੰਘਾਈ ਮਗਰੋਂ ਜਾਣੀ ਹੁੰਦੀ ਆ, ਤਾਂ ਕਰਕੇ ਫਿਰ ਇਹ ਲੱਗਣੋਂ ਹਟ ਜਾਂਦੀਆਂ, ਇਹ ਪ੍ਰੋਬਲਮ ਪੈਂਦੀ ਇਹਨਾਂ ਨੂੰ। ਤੇ ਆਪਾਂ ਨੂੰ ਜਿਹੜਾ ਪਲਾਉ ਆ ਉਹਦੀ ਡੂੰਘਾਈ ਘੱਟੋ ਘੱਟ ਅੱਠ ਤੋਂ ਦਸ ਇੰਚ ਰੱਖਣੀ ਪੈਣੀ ਆ, ਤਾਂ ਇਹ ਮਸ਼ੀਨਾਂ ਲੱਗਣੀਆਂ ਜਿਨ੍ਹਾਂ ਦੇ ਐ ਫਾਲੇ ਮਗਰ ਆ, ਆਲੂ ਵਾਲੀ ਟੈਂਕੀ ਤੋਂ ਮਗਰ ਫਾਲੇ ਆ। ਜਿਹੜੇ ਪੁਰਾਣੇ ਮਾਡਲ ਸੀਗੇ, ਜਿਵੇਂ ਪਹਿਲਾਂ ਛੱਬੀ ਇੰਚ ਮਸ਼ੀਨਾਂ, ਉਹ ਲੱਗ ਜਾਂਦੀਆਂ ਸੀਗੀਆਂ, ਚਾਹੇ ਪੰਜ ਇੰਚ ਮਾਰ ਲਓ ਚਾਹੇ ਛੇ ਇੰਚ ਮਾਰ ਲਓ, ਉਹ ਲੱਗ ਜਾਂਦੀ ਆ। ਪਰ ਜਿਨ੍ਹਾਂ ਦੇ ਐ ਫਾਲੇ ਮਗਰ ਆ ਉਹ ਮਸ਼ੀਨ ਲੱਗਣੀ ਬਹੁਤ ਔਖੀ ਆ, ਜਿਹੜੇ ਟੈਂਕੀ ਤੋਂ ਮਗਰ ਆ। ਤੇ ਤੀਹ ਇੰਚੀ ਮਸ਼ੀਨਾਂ ਜਿਹੜੀਆਂ ਛੱਬੀ ਇੰਚੀ ਵੀ ਹੈਗੀਆਂ ਜਿਹੜੀਆਂ ਇਹ ਮਗਰ ਆ, ਉਹ ਵੀ ਨਹੀਂ ਲੱਗਦੀਆਂ। ਤੇ ਤੇ ਉਹਦੇ ਕਰਕੇ ਪਲਾਉ ਡੂੰਘੇ ਮਾਰਿਆ ਕਰੋ, ਤਾਂ ਜਾ ਕੇ ਆਪਣੀ ਬਿਜਾਈ ਵਧੀਆ ਹੋਣੀ।